ਪੂਲੇ ਨਿਹੰਗ ਦਾ ਬੈਕਗ੍ਰਾਉਂਡ ਕੀ ਸੀ ਅਤੇ ਇਹ ਨਿਹੰਗ ਕਿਵੇਂ ਬਣਿਆ? ਹਰ ਰੋਜ਼ ਇਹਨੂੰ ਇੱਕ ਜਨਾਨੀ ਚਾਹੀਦੀ ਚਾਹੀਦੀ ਹੁੰਦੀ ਸੀਗੀ। ਛੇਵੀਂ ਸੱਤਵੀਂ ਕਲਾਸ ਵਿੱਚ ਪੜ੍ਹਦੀ ਬੱਚੀ ਨੂੰ ਪੂਲੇ ਨਿਹੰਗ ਨੇ ਘਰੋਂ ਚੱਕ ਲਿਆ ਤੇ ਘਰੋਂ ਚੱਕ ਕੇ ਲਿਜਾ ਕੇ ਉਹਦੇ ਨਾਲ ਵਿਚਾਰੇ ਨਾਲ ਰੇਪ ਕੀਤਾ ਤੇ ਬਾਅਦ ਚ ਉਹਨੂੰ ਮਾਰ ਕੇ ਉਹਨੇ ਨਹਿਰ 'ਚ ਸੁੱਟਤਾ। ਪੂਲੇ ਦਾ ਪਹਿਲਾ ਨਾਂ ਜਿਹੜਾ ਸੀਗਾ ਜਸਵਿੰਦਰ ਸਿੰਘ ਸੀਗਾ ਤੇ ਇਹਦੇ ਪਿਓ ਦਾ ਨਾਂ ਨਾਹਰ ਸਿੰਘ ਸੀਗਾ ਤੇ ਇਹ ਤਰਖਾਣ ਫੈਮਿਲੀ ਦੇ ਵਿੱਚੋਂ ਆਉਂਦਾ ਸੀਗਾ ਤੇ ਇਹਦਾ ਜਨਮ ਲੁਧਿਆਣਾ ਦੇ ਸਰਾਭਾ ਨਗਰ ਦੇ ਵਿੱਚ ਹੋਇਆ ਸੀਗਾ। ਤੇ ਪੂਲਾ ਕਾਲਜ ਦੇ ਵਿੱਚ ਪੜ੍ਹਦੇ ਸਮੇਂ ਬਹੁਤ ਲੜਾਈ ਝਗੜੇ ਜਿਹੜੇ ਕਰਦਾ ਹੁੰਦਾ ਸੀਗਾ ਤੇ ਕਾਲਜ ਦੇ ਵਿੱਚ ਇਹਦਾ ਨਾਂ ਗੁੱਡ ਫਾਈਟ ਦੇ ਨਾਂ ਨਾਲ ਇਹਦਾ ਨਾਮ ਮਸ਼ਹੂਰ ਹੁੰਦਾ ਸੀਗਾ। ਤੇ ਕਾਲਜ ਦੇ ਵਿੱਚ ਪੜ੍ਹਦੇ ਸਮੇਂ ਇਹਨੇ ਇੱਕ ਗੁਰਚਰਨ ਸਿੰਘ ਨਾਂ ਦੇ ਬੰਦੇ ਦਾ ਕਤਲ ਕੀਤਾ ਸੀਗਾ। ਉਹਦੇ ਨਾਲ ਇਹ ਜੂਆ ਖੇਡ ਰਿਹਾ ਸੀਗਾ ਤੇ ਜੂਆ ਖੇਡਦੇ ਖੇਡਦੇ ਇਹ ਦੋਵੇਂ ਜਾਣੇ ਬਹਿਸ ਪੈਂਦੇ ਆ ਤੇ ਗੱਲ ਇੰਨੀ ਵੱਧ ਜਾਂਦੀ ਆ ਕਿ ਪੂਲਾ ਉਹਨੂੰ ਗੋਲੀ ਮਾਰ ਦਿੰਦਾ। ਤੇ ਇਸ ਗੋਲੀ ਵਾਲੇ ਕੇਸ ਦੇ ਵਿੱਚ ਪੂਲੇ ਤੇ ਐਫ ਆਰ ਆਈ ਦਰਜ ਹੋ ਜਾਂਦੀ ਆ ਤੇ ਪੂਲੇ ਦੇ ਜਿਹੜੇ ਨਾਲ ਦੇ ਸਾਥੀ ਸੀਗੇ ਤੇ ਉਹ ਤਾਂ ਪੁਲਿਸ ਨੇ ਫੜ ਲਏ ਤੇ ਪਰ ਪੂਲਾ ਪੁਲਿਸ ਤੋਂ ਜਿਹੜਾ ਉਹ ਭੱਜ ਜਾਂਦਾ। ਪੂਲਾ ਇਹਦੇ ਹੱਥ ਨਹੀਂ ਆਉਂਦਾ ਪੁਲਿਸ ਦੇ ਤੇ ਇੱਥੋਂ ਭੱਜ ਕੇ ਪੂਲਾ ਬਾਬੇ ਬਕਾਲੇ ਦੇ ਤਰਨਾ ਦਲ ਬਾਬਾ ਕਾਹਨ ਸਿੰਘ ਦੇ ਕੋਲ ਜਿਹੜਾ ਉਹ ਜਾ ਵੜਦਾ। ਤੇ ਉੱਨੀ ਸੌ ਅੱਸੀ ਦੇ ਵਿੱਚ ਪੁਲਿਸ ਪੂਲੇ ਨੂੰ ਭਗੌੜਾ ਜਿਹੜਾ ਕਰਾਰ ਦੇ ਦਿੰਦੀ ਆ। ਤਾਂ ਉੱਥੇ ਪੂਲੇ ਨੇ ਆਪਦੀ ਪਹਿਚਾਣ ਛੁਪਾਉਣ ਦੇ ਲਈ ਇਹਨੂੰ ਜਿਹੜਾ ਨਿਹੰਗ ਬਣ ਜਾਂਦਾ, ਤਾਂ ਇਹਦਾ ਨਾਂ ਵੀ ਜਿਹੜਾ ਜਸਵਿੰਦਰ ਸਿੰਘ ਤੋਂ ਬਦਲ ਕੇ ਅਜੀਤ ਸਿੰਘ ਰੱਖ ਦਿੰਦੇ ਆ। ਤਾਂ ਇਹਨੇ ਪੂਲੇ ਨੇ ਆਪਦੀ ਜ਼ਿੰਦਗੀ ਦਾ ਜਿਹੜਾ ਪਹਿਲਾ ਸਭ ਤੋਂ ਜਿਹੜਾ ਪਹਿਲਾ ਕਬਜ਼ਾ ਸੀਗਾ ਉਹ ਪੂਲੇ ਪਿੰਡ ਦੇ ਗੁਰਦੁਆਰਾ ਸਾਹਿਬ ਤੇ ਕੀਤਾ ਸੀਗਾ, ਜਿਸ ਤੋਂ ਬਾਅਦ ਇਹਦੇ ਨਾਂ ਦੇ ਮਗਰ ਜਿਹੜਾ ਪੂਲਾ ਸ਼ਬਦ ਲੱਗਣ ਲੱਗ ਗਿਆ। ਉੱਨੀ ਸੌ ਚੁਰਾਸੀ ਦੇ ਵਿੱਚ ਬਾਬਾ ਕਾਹਨ ਸਿੰਘ ਆਪਣੇ ਜਥੇ ਦੇ ਨਾਲ ਹਜੂਰ ਸਾਹਿਬ ਜਾ ਰਿਹਾ ਹੁੰਦਾ ਤਾਂ ਰਸਤੇ ਦੇ ਵਿੱਚ ਕਾਹਨ ਸਿੰਘ ਦਾ ਜਿਹੜਾ ਕਾਹਨ ਸਿੰਘ ਨੂੰ ਜਿਹੜਾ ਖਾੜਕੂਆਂ ਦੁਆਰਾ ਮਾਰ ਦਿੱਤਾ ਜਾਂਦਾ। ਤਾਂ ਉਹਦਾ ਜਿਹੜਾ ਸੰਸਕਾਰ ਸੀਗਾ ਉਹ ਕਰਤਾਰਪੁਰ ਦੇ ਡੇਰੇ ਵਿੱਚ ਹੋਇਆ ਸੀਗਾ। ਤਾਂ ਉਸ ਸਮੇਂ ਉਹ ਸੰਸਕਾਰ ਤੇ ਪੂਲਾ ਵੀ ਜਿਹੜਾ ਮੌਜੂਦ ਸੀਗਾ, ਪੂਲਾ ਵੀ ਉੱਥੇ ਮੌਜੂਦ ਸੀਗਾ। ਤਾਂ ਪੂਲੇ ਨੇ ਹੁਣ ਇਹ ਗੱਲ ਸੋਚੀ ਕਿ ਜਿਹੜੇ ਬਾਬੇ ਕਾਹਨ ਸਿੰਘ ਨੇ ਗੁਰਦੁਆਰਿਆਂ ਦੇ ਕਬਜ਼ੇ ਕੀਤੇ ਆ ਵੀ ਉਹ ਮੈਂ ਆਪਦੇ ਹੱਥ 'ਚ ਲੈ ਲਾਂ। ਤਾਂ ਇਹਨੇ ਕੀਤਾ ਵੀ ਐਵੇਂ, ਪੂਲੇ ਨੇ ਉਹ ਗੁਰਦੁਆਰਿਆਂ ਦੇ ਕਬਜ਼ੇ ਕੀਤੇ ਹੋਏ ਗੁਰਦੁਆਰਿਆਂ ਤੇ ਆਪਦਾ ਤੇ ਆਪਦੇ ਸਾਥੀਆਂ ਦੇ ਨਾਲ ਮਿਲ ਕੇ ਆਪਦਾ ਕਬਜ਼ਾ ਕਰਨਾ ਜਿਹੜਾ ਸ਼ੁਰੂ ਕਰਤਾ ਤੇ ਹੋ ਵੀ ਇਹਨੇ ਕਬਜ਼ੇ ਕਰ ਵੀ ਲਏ, ਲਗਭਗ ਸਾਰਿਆਂ ਦੇ ਕਬਜ਼ੇ ਇਹਨੇ ਕਰ ਲਏ ਸੀਗੇ। ਤੇ ਉਦੋਂ ਬਾਅਦ ਇਹ ਆਪਦੇ ਆਪ ਨੂੰ ਤਰਨਾ ਦਲ ਦਾ ਜਿਹੜਾ ਜਥੇਦਾਰ ਅਖਵਾਉਣ ਲੱਗ ਗਿਆ, ਪਰ ਕਿਸੇ ਵੀ ਜਥੇਬੰਦੀ ਵੱਲੋਂ ਇਹਨੂੰ ਤਰਨਾ ਦਲ ਦਾ ਜਿਹੜਾ ਜਥੇਦਾਰ ਨਹੀਂ ਥਾਪਿਆ ਗਿਆ ਸੀਗਾ ਤੇ ਨਾ ਹੀ ਇਹਦੀ ਕਦੇ ਦਸਤਾਰਬੰਦੀ ਹੋਈ ਸੀਗੀ, ਕਿਉਂਕਿ ਜਿਹੜੇ ਇਹ ਗਲਤ ਕੰਮ ਕਰਦਾ ਸੀਗਾ ਇਹਦੇ ਗਲਤ ਕੰਮਾਂ ਤੋਂ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਸੀਗੀਆਂ ਉਹ ਜਾਣੂ ਸੀਗੀਆਂ। ਬਹੁਤ ਜ਼ਿਆਦਾ ਨਿਹੰਗ ਜਥੇਬੰਦੀਆਂ ਨੇ ਤੇ ਇਹਦਾ ਬਾਈਕਾਟ ਤੱਕ ਕੀਤਾ ਹੋਇਆ ਸੀਗਾ। ਪਰ ਪੂਲੇ ਨੇ ਜਥੇਦਾਰ ਬਣਨ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਇਹਦੀ ਕਿਤੇ ਵੀ ਜਿਹੜੀ ਉਹ ਦਾਲ ਨਹੀਂ ਗਲਦੀ ਗੀ। ਤੇ ਹੁਣ ਇਹ ਤਾਂ ਗੱਲ ਰਹਿ ਗਈ ਵੀ ਇਹ ਕਿਵੇਂ ਇਹ ਜਿਹੜਾ ਅਜੀਤ ਸਿੰਘ ਪੂਲਾ ਬਣਿਆ, ਜਸਵਿੰਦਰ ਸਿੰਘ ਦੇ ਨਾਂ ਤੋਂ ਅਜੀਤ ਸਿੰਘ ਪੂਲਾ ਬਣਿਆ ਤੇ ਕਿਵੇਂ ਇਹ ਤਰਨਾ ਦਲ ਦੇ ਵਿੱਚ ਸ਼ਾਮਲ ਹੋਇਆ, ਠੀਕ ਆ। ਤੇ ਹੁਣ ਆਪਾਂ ਗੱਲ ਕਰਦੇ ਆਂ ਵੀ ਇਹ ਪੁਲਿਸ ਦਾ ਟੌਟ ਕਿਵੇਂ ਬਣਿਆ, ਜਾਂ ਆਪਾਂ ਕਹਿ ਦਈਏ ਵੀ ਕੈਟ ਪੁਲਿਸ ਦਾ ਕੈਟ ਕਿਵੇਂ ਬਣਿਆ, ਠੀਕ ਆ। ਤੇ ਐਡਾ ਵੱਡਾ ਜਿਹੜਾ ਲਾਮ ਲਸ਼ਕਰ ਸੀਗਾ, ਕਿਵੇਂ ਇਹਨੇ ਆਪਦੇ ਨਾਲ ਐਡਾ ਵੱਡਾ ਲਾਮ ਲਸ਼ਕਰ ਨਾਲ ਜਿਹੜਾ ਪਿੱਛੇ ਲਾਇਆ। ਪੂਲੇ ਨਿਹੰਗ ਦੇ ਸਮੇਂ ਖਾੜਕੂਵਾਦ ਬਹੁਤ ਆਪਦੇ ਜਿਹੜੇ ਜੋਰਾਂ ਤੇ ਹੁੰਦਾ ਸੀਗਾ ਤੇ ਇਹ ਗੱਲ ਪੂਲੇ ਨੂੰ ਵੀ ਬੜੀ ਚੰਗੀ ਤਰ੍ਹਾਂ ਪਤਾ ਸੀ ਕਿ ਵੀ ਜਿੱਦਾਂ ਦੇ ਮੇਰੇ ਲੱਛਣ ਆ ਵੀ ਕਿਸੇ ਨਾ ਕਿਸੇ ਟਾਈਮ ਵੀ ਖਾੜਕੂਆਂ ਨੇ ਮੈਨੂੰ ਚੱਕ ਦੇਣਾ ਹੀ ਆ। ਤੇ ਇਹਨੇ ਕੀ ਕੀਤਾ ਵੀ ਆਪਦੀ ਸੁਰੱਖਿਆ ਦੇ ਲੈਣ ਦੇ ਵਾਸਤੇ ਨਾ ਪੁਲਿਸ ਕੋਲੇ ਗਿਆ ਤੇ ਪੁਲਿਸ ਆਂਹਦੀ ਵੀ ਤੂੰ ਐਂ ਕਰ, ਪਹਿਲਾਂ ਖਾੜਕੂਆਂ ਦਾ ਪਤਾ ਹੀ ਦੱਸ ਸਾਨੂੰ। ਤੇ ਇਹਨੇ ਐਵੇਂ ਹੀ ਕੀਤਾ, ਖਾੜਕੂਆਂ ਦੇ ਪਤੇ ਦੱਸਣੇ ਸ਼ੁਰੂ ਕਰਤੇ। ਖਾੜਕੂਆਂ ਦੇ ਪਤੇ ਤੇ ਇਹਨੇ ਘੱਟ ਦੱਸੇ ਤੇ ਜਿਹੜੇ ਆਪਦੇ ਨਾਲ ਦੇ ਸਾਥੀ ਸੀਗੇ ਉਹ ਇਹਨੇ ਵੱਧ ਮਾਰੇ। ਉਹ ਆਪਦੇ ਸਾਥੀਆਂ ਨੂੰ ਮਾਰ ਕੇ ਪੁਲਿਸ ਦੇ ਹਵਾਲੇ ਕਰ ਦਿੰਦਾ ਸੀਗਾ ਵੀ ਰਾਤ ਜੀ ਖਾੜਕੂ ਆਏ ਤੇ ਆਹ ਬੰਦੇ ਮਾਰ ਗਏ ਮੇਰੇ ਇੰਨੇ। ਤੇ ਇਹ ਗੱਲ ਜਿਹੜੀ ਸੀਗੀ ਅਖਬਾਰਾਂ ਦੇ ਵਿੱਚ ਵੀ ਆਉਣੀ ਸ਼ੁਰੂ ਹੋ ਗਈ ਸੀਗੀ। ਤੇ ਇਹ ਆਪਦੇ ਸਾਥੀਆਂ ਨੂੰ ਕਿਉਂ ਮਾਰਦਾ ਸੀਗਾ? ਕਿਉਂਕਿ ਜਦੋਂ ਇਹਨੂੰ ਕਿਸੇ ਵੀ ਬੰਦੇ ਤੇ ਡਾਊਟ ਹੋ ਜਾਂਦਾ ਸੀ ਨਾ, ਵੀ ਸ਼ੱਕ ਹੋ ਜਾਂਦਾ ਸੀਗਾ ਵੀ ਹੁਣ ਇਹ ਮੈਨੂੰ ਛੱਡ ਕੇ ਤੇ ਆਪਦੇ ਘਰੇ ਜਾਊਗਾ, ਜਾਂ ਜਿਹੜਾ ਉਹਨਾਂ ਦੇ ਕੇਸ ਹੁੰਦਾ ਸੀਗਾ ਵੀ ਉਹਨਾਂ ਤੇ ਉਹ ਜਾ ਕੇ ਪੁਲਿਸ ਦੇ ਹਵਾਲੇ ਨਾ ਹੋ ਜੇ ਤੇ ਕਿਤੇ ਉੱਥੇ ਘਰੇ ਜਾ ਕੇ ਜਾਂ ਪੁਲਿਸ ਕੋਲੇ ਜਾ ਕੇ ਕਿਤੇ ਮੇਰੇ ਜਿਹੜੇ ਕਾਰਨਾਮੇ ਆ ਉਹਨਾਂ ਦੀਆਂ ਗਵਾਹੀਆਂ ਨਾ ਦੇ ਦੇ, ਤਾਂ ਕਰਕੇ ਉਹਨਾਂ ਆਪਦੇ ਨਾਲ ਦਿਆਂ ਬੰਦਿਆਂ ਨੂੰ ਮਾਰ ਦਿੰਦੇ ਹੁੰਦੇ ਸੀਗੇ। ਤੇ ਉਹਨਾਂ ਟਾਈਮਾਂ ਦੇ ਵਿੱਚ ਜੋ ਵੀ ਖਾੜਕੂਆਂ ਦਾ ਕੋਈ ਟਾਈਮ ਜਗ੍ਹਾ ਦੱਸਦਾ ਸੀਗਾ ਜਾਂ ਕੋਈ ਟਾਈਮ ਦੱਸਦਾ ਸੀਗਾ ਵੀ ਇੱਥੇ ਆਉਣਾ ਉਹਨਾਂ ਨੇ, ਤਾਂ ਉਹਨੂੰ ਪੁਲਿਸ ਬਹੁਤ ਭਾਰੀ ਇਨਾਮ ਦਿੰਦੀ ਸੀਗੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਹੌਲੀ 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 ਵੀ ਇਹ ਪੁਲਿਸ ਦਾ ਜਿਹੜਾ ਬਹੁਤ ਵੱਡਾ ਕੈਟ ਬਣ ਗਿਆ ਤੇ ਪੁਲਿਸ ਦਾ ਹੱਥ ਇਹਦੇ ਸਿਰ ਤੇ ਬੜੀ ਚੰਗੀ ਤਰ੍ਹਾਂ ਹੋ ਗਿਆ ਸੀਗਾ। ਹੱਥ ਇਹਦੇ ਸਿਰ ਤੇ ਹੋ ਜਾਂਦਾ ਤਾਂ ਹੌਲੀ ਹੌਲੀ ਆਪਦਾ ਦਬਦਬਾ ਇਹ ਪੂਰੇ ਪੰਜਾਬ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੰਦਾ। ਤਾਂ ਪੁਲਿਸ ਦੇ ਵੱਲੋਂ ਇਹਨੂੰ ਹੌਲੀ ਹੌਲੀ ਕਰਦਿਆਂ ਬਹੁਤ ਭਾਰੀ ਜਿਹੜੀ ਉਹ ਸੁਰੱਖਿਆ ਦੇ ਦੇ ਦਿੱਤੀ ਗਈ ਸੀਗੀ। ਇਹਦੇ ਕੋਲੇ ਦੋ ਤਾਂ ਸਰਕਾਰੀ ਜਿਪਸੀਆਂ ਹੁੰਦੀਆਂ ਸੀਗੀਆਂ ਜਿਨ੍ਹਾਂ ਤੇ ਲਾਲ ਬੱਤੀ ਲੱਗੀ ਹੁੰਦੀ ਸੀਗੀ ਤੇ ਇੱਕ ਇਹਦੇ ਕੋਲੇ ਆਪਦੀ ਪਰਸਨਲ ਗੱਡੀ ਹੁੰਦੀ ਸੀ ਕੰਟੈਂਸਾ ਕਾਰ। ਕੰਟੈਂਸਾ ਤੇ ਵੀ ਇਹਦੀ ਆਪਦੀ ਸਰਕਾਰੀ ਜਿਹੜੀ ਉਹ ਲਾਲ ਬੱਤੀ ਇਹਨੇ ਲਾਈ ਹੁੰਦੀ ਸੀਗੀ। ਤੇ ਇਹਦੇ ਸਾਥੀਆਂ ਦੇ ਕੋਲ ਵੱਡੇ ਵੱਡੇ ਸਰਕਾਰੀ ਹਥਿਆਰ ਹੁੰਦੇ ਸੀਗੇ। ਇਹਦੇ ਕੋਲ ਲਗਭਗ ਸਰਕਾਰੀ ਸੱਤਰ ਤੋਂ ਵੱਧ ਅਸਲੇ ਜਿਹੜੇ ਇਹਦੇ ਕੋਲੇ ਸਰਕਾਰੀ ਅਸਲੇ ਸੀਗੇ। ਪੱਚੀ ਤੋਂ ਤੀਹ ਸਰਕਾਰੀ ਮੁਲਾਜ਼ਮ ਜਿਹੜੇ ਇਹਦੀ ਸੁਰੱਖਿਆ ਦੇ ਵਿੱਚ ਸੀਗੇ। ਇਹ ਜਦੋਂ ਵੀ ਕਿਤੇ ਵੀ ਜਾਂਦਾ ਸੀ ਤਾਂ ਐਡਾ ਵੱਡਾ ਕਾਫਲਾ ਇਹਦੇ ਨਾਲ ਚੱਲਦਾ ਸੀਗਾ। ਇਹ ਸਾਰਾ ਕਾਫਲਾ ਵੇਖ ਕੇ ਪਹਿਲਾਂ ਤਾਂ ਲੋਕਾਂ ਨੂੰ ਇਉਂ ਲੱਗਦਾ ਸੀਗਾ ਵੀ ਪੂਲਾ ਜਿਹੜਾ ਉਹ ਕਿਸੇ ਵੱਡੇ ਸਰਕਾਰੀ ਰੈਂਕ ਦਾ ਅਫਸਰ ਆ, ਪਰ ਪੂਲੇ ਦੇ ਬਾਅਦ ਦੇ ਵਿੱਚ ਹੌਲੀ ਹੌਲੀ ਕਰਕੇ ਭੇਤ ਖੁੱਲੇ ਵੀ ਨਹੀਂ, ਇਹ ਪੁਲਿਸ ਦਾ ਰੈਂਕ ਨਹੀਂ ਹੈ, ਪੁਲਿਸ ਤੇ ਨਹੀਂ ਹੈਗਾ ਗਾ, ਵੀ ਇਹ ਤਾਂ ਐਂ ਆ ਵੀ ਆਪਦਾ ਊਂ ਹੀ ਧੂੜ 'ਚ ਟੱਟੂ ਭਜਾਈ ਫਿਰਦਾ। ਤੇ ਪੂਲੇ ਦਾ ਪੁਲਿਸ ਤੇ ਵੀ ਬਹੁਤ ਕਈ ਵਾਰੀ ਧੱਕਾ ਚੱਲ ਜਾਂਦਾ ਸੀਗਾ, ਕਿਉਂਕਿ ਇਹ ਛੋਟੇ ਰੈਂਕ ਦੇ ਅਫਸਰ ਨੂੰ ਤਾਂ ਜਾਣਦਾ ਹੀ ਕੁਛ ਨਹੀਂ ਹੁੰਦਾ ਸੀਗਾ। ਇੱਕ ਵਾਰੀ ਦੀ ਗੱਲ ਆ ਕਿ ਪੂਲਾ ਮੋਗੇ ਤਰੀਕ ਭੁਗਤਣ ਵਾਸਤੇ ਆਉਂਦਾ ਤਾਂ ਪੂਲੇ ਦੀ ਜਿਹੜੀ ਰੋਟੀ ਦਾ ਪ੍ਰਬੰਧ ਉਹ ਥਾਣੇ ਵਿੱਚ ਹੀ ਕੀਤਾ ਜਾਂਦਾ ਸੀਗਾ ਤੇ ਇਹ ਸਰਕਾਰੀ ਹੁਕਮ ਹੁੰਦਾ ਸੀਗਾ ਵੀ ਪੂਲੇ ਨੂੰ ਰੋਟੀ ਸਰ ਥਾਣੇ ਦੇ ਵਿੱਚੋਂ ਹੀ ਜਿਹੜੀ ਉਹ ਬਣੂਗੀ। ਤਾਂ ਪੂਲਾ ਰੋਟੀ ਦੇ ਨਾਲ ਜਿਹੜਾ ਬੱਕਰਾ ਖਾਣ ਦਾ ਬੜਾ ਸ਼ੌਕੀਨ ਹੁੰਦਾ ਸੀਗਾ, ਬੱਕਰੇ ਤੋਂ ਬਿਨਾਂ ਇਹ ਰੋਟੀ ਨਹੀਂ ਖਾਂਦਾ ਸੀਗਾ। ਤਾਂ ਉਹਦੇ ਗਲਤੀ ਦੇ ਨਾਲ ਲਾਂਗਰੀ ਤੋਂ ਜਿਹੜਾ ਬੱਕਰੇ ਦੀ ਥਾਂ ਮੁਰਗਾ ਬਣ ਜਾਂਦਾ ਤੇ ਜਦੋਂ ਪੂਲੇ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਬੱਕਰਾ ਨਹੀਂ ਬਣਿਆ, ਮੁਰਗਾ ਬਣਿਆ, ਤਾਂ ਪੂਲੇ ਨੇ ਉੱਥੇ ਪੁਲਿਸ ਦੇ ਮੁਲਾਜ਼ਮਾਂ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ, ਬਹੁਤ ਜ਼ਿਆਦਾ ਗੰਦ ਬਕਿਆ। ਇੰਨਾ ਧੱਕਾ ਇਹਦਾ ਚੱਲਦਾ ਸੀਗਾ।
ਤੇ ਹੁਣ ਆਪਾਂ ਗੱਲ ਕਰਾਂਗੇ ਇਹਦੇ ਘਟੀਆ ਸ਼ੌਂਕਾਂ ਬਾਰੇ ਤੇ ਜਿਹੜੇ ਇਹਨੇ ਘਟੀਆ ਕੰਮ ਕੀਤੇ। ਜੇ ਇੱਥੋਂ ਤੱਕ ਵੀਡੀਓ ਨੂੰ ਕੋਈ ਵੀ ਮੇਰੀ ਭੈਣ ਦੇਖ ਰਹੀ ਹੈ ਜਾਂ ਕੋਈ ਬੱਚਾ ਛੋਟਾ ਦੇਖ ਰਿਹਾ ਜਾਂ ਕੋਈ ਕੁੜੀ ਦੇਖ ਰਹੀ ਹੈ, ਤਾਂ ਇਹਨੂੰ ਵੀਡੀਓ ਨੂੰ ਛੱਡ ਦਿਓ ਇੱਥੇ ਹੀ, ਜਾਂ ਕੋਈ ਛੋਟਾ ਬੱਚਾ ਦੇਖ ਰਿਹਾ ਤਾਂ ਛੱਡ ਦਿਓ ਇੱਥੇ ਹੀ, ਕਿਉਂਕਿ ਇਸ ਤੋਂ ਬਾਅਦ ਇਹਦੇ ਐਡੇ ਘਟੀਆ ਸ਼ੌਂਕ ਆ ਜਿਹੜੇ ਕਿ ਮੈਂ ਅੱਗੇ ਤੁਹਾਡੇ ਨਾਲ ਸ਼ੇਅਰ ਕਰਨੇ ਆ। ਤੇ ਪੂਲਾ ਹਰ ਰੋਜ਼ ਰਾਤ ਨੂੰ ਇੱਕ ਲੀਟਰ ਸ਼ਰਾਬ ਦਾ ਪੀਂਦਾ ਹੀ ਹੁੰਦਾ ਸੀਗਾ ਤੇ ਇਹਨੇ ਬੱਕਰੇ ਨਾਲ ਇਹਨੇ ਰੋਟੀ ਖਾਂਦਾ ਸੀ ਤੇ ਤੜਕੇ ਜਿਹੜਾ ਰਾਤ ਨੂੰ ਡੱਕੇ ਵੇ ਦਾਰੂ ਨੂੰ ਤੜਕੇ ਉੱਠਣ ਵਾਸਤੇ ਫੀਮ ਦਾ ਸਹਾਰਾ ਲੈਣਾ ਪੈਂਦਾ ਸੀਗਾ। ਤੇ ਇਹਨੂੰ ਹਰ ਰੋਜ਼ ਜਿਹੜਾ ਇੱਕ ਰਾਤ ਨੂੰ ਜਨਾਨੀ ਚਾਹੀਦੀ ਚਾਹੀਦੀ ਹੁੰਦੀ ਸੀਗੀ ਤੇ ਆਪ ਦਾ ਤੇ ਇਹਨੇ ਵਿਆਹ ਨਹੀਂ ਕਰਾਇਆ ਸੀਗਾ, ਪਰ ਇਹ ਕੀ ਕਰਦਾ ਸੀਗਾ, ਲੋਕਾਂ ਦੀਆਂ ਅੱਠ ਅੱਠ ਨੌ ਨੌ ਸਾਲ ਦੀਆਂ ਬੱਚੀਆਂ ਨੂੰ ਚੱਕ ਕੇ ਲਿਆਉਂਦਾ ਸੀਗਾ ਤੇ ਉਹਨਾਂ ਨਾਲ ਗਲਤ ਕੰਮ ਕਰਦਾ ਸੀਗਾ। ਕਈ ਵਾਰ ਤਾਂ ਬੱਚਿਆਂ ਨੂੰ ਮਾਰ ਵੀ ਦਿੰਦਾ ਸੀਗਾ। ਇਹ ਸਾਰਾ ਕੁਝ ਕਰਨ ਦਾ ਕਰਨਾ ਇਹਦੇ ਲਈ ਇੱਕ ਆਮ ਜਿਹੀ ਗੱਲ ਹੁੰਦੀ ਸੀਗੀ। ਪੂਲਾ ਗੁਰਦੁਆਰਿਆਂ ਦੇ ਵਿੱਚ ਖੁਸਰੇ ਨਚਾਉਂਦਾ ਸੀਗਾ ਤੇ ਸ਼ਰਾਬਾਂ ਪੀ ਕੇ ਤੇ ਉਹਨਾਂ ਦੇ ਨਾਲ ਆਪ ਵੀ ਭੰਗੜੇ ਪਾਉਂਦਾ ਤੇ ਗੁਰਦੁਆਰਿਆਂ ਦੇ ਵਿੱਚ ਮੀਟ ਰਹਿੰਦਾ ਤੇ ਨਿੱਕੀਆਂ ਨਿੱਕੀਆਂ ਬੱਚੀਆਂ ਦੇ ਬਲਾਤਕਾਰ ਕਰਨੇ ਇਹਨੂੰ ਇੱਕ ਆਮ ਜਿਹਾ ਗੱਲ ਲੱਗਦੀ ਹੁੰਦੀ ਸੀਗੀ। ਤੇ ਜਿਹੜੇ ਇਹਦੇ ਸਾਥੀ ਸੀਗੇ ਉਹ ਵੀ ਆਸੇ-ਪਾਸੇ ਲੁੱਟ ਖਸੁੱਟ ਕਰਕੇ ਕਿਸੇ ਨਾ ਕਿਸੇ ਕੇਸ ਦੇ ਵਿੱਚ ਜਿਹੜਾ ਪੁਲਿਸ ਨੂੰ ਲੋੜੀਂਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਆਪਦੇ ਕੋਲੇ ਰੱਖ ਲੈਂਦਾ ਸੀਗਾ ਤੇ ਉਹਨਾਂ ਨੂੰ ਵੀ ਜਿਹੜਾ ਨਿਹੰਗਾਂ ਦਾ ਬਾਣਾ ਪਵਾ ਦਿੰਦਾ ਹੁੰਦਾ ਸੀਗਾ। ਤੇ ਇਹ ਜਿੱਥੇ ਵੀ ਕਿਸੇ ਕਿਸੇ ਵੀ ਜਿਸ ਵੀ ਕਿਸੇ ਗੁਰਦੁਆਰੇ ਤੇ ਕਬਜ਼ਾ ਕਰਦਾ ਸੀਗਾ ਤਾਂ ਉਸ ਗੁਰਦੁਆਰੇ ਦੇ ਵਿੱਚ ਇਹਨੇ ਡੋਡੇ ਬੀਜਦਾ ਹੁੰਦਾ ਸੀਗਾ, ਇਹਨੇ ਡੋਡੇ ਬੀਜ ਹੀ ਦਿਆ ਕਰਨੇ। ਤਾਂ ਇੱਕ ਵਾਰੀ ਇਹਨੇ ਕੀ ਕੀਤਾ ਵੀ ਕਿਸੇ ਪਿੰਡ ਦੀ ਸੱਤਵੀਂ ਕਲਾਸ ਵਿੱਚ ਪੜ੍ਹਦੀ ਬੱਚੀ, ਮੈਨੂੰ ਉਹ ਪਿੰਡ ਵੀ ਪਤਾ ਤੇ ਬੱਚੀ ਦਾ ਨਾਂ ਵੀ ਪਤਾ, ਪਰ ਮੈਂ ਵੀਡੀਓ ਦੇ ਵਿੱਚ ਮੈਂਸ਼ਨ ਨਹੀਂ ਕਰ ਸਕਦਾਗਾ ਕਿਉਂਕਿ ਆਪਾਂ ਨੂੰ ਨਹੀਂ ਪਤਾ ਵੀ ਅੱਜ ਉਸ ਬੱਚੀ ਦਾ ਪਰਿਵਾਰ ਕਿਹੜਿਆਂ ਹਾਲਾਤਾਂ ਦੇ ਵਿੱਚ ਹੋਊਗਾ, ਤਾਂ ਕਰਕੇ ਆਪਾਂ ਉਸ ਬੱਚੀ ਦਾ ਨਾਂ ਤੇ ਪਿੰਡ ਦਾ ਪਤਾ ਆਪਾਂ ਇਸ ਵੀਡੀਓ 'ਚ ਨਹੀਂ ਕਰਾਂਗੇ। ਤੇ ਸੱਤਵੀਂ ਕਲਾਸ ਵਿੱਚ ਪੜ੍ਹਦੀ ਬੱਚੀ ਨੂੰ ਜਦੋਂ ਚੁੱਕ ਲਿਆਉਂਦਾ ਤਾਂ ਉਹਦੇ ਨਾਲ ਬਲਾਤਕਾਰ ਕਰਦਾ ਤੇ ਉਹਨੂੰ ਇਹ ਮਾਰ ਦਿੰਦਾ, ਮਾਰ ਕੇ ਇਹ ਨਹਿਰ 'ਚ ਸਿੱਟ ਦਿੰਦਾ। ਤਾਂ ਜਦੋਂ ਉਸ ਪਿੰਡ ਦੇ ਲੋਕ ਉਹ ਬੱਚੀ ਨੂੰ ਛੁਡਾਉਣ ਦੇ ਵਾਸਤੇ ਇਹਦੇ ਕੋਲੇ ਆਉਂਦੇ ਆ ਤਾਂ ਇਹ ਕਹਿੰਦਾ ਵੀ ਉਹ ਤਾਂ ਬੱਚੀ ਜਿਹੜੀ ਸੀਗੀ ਵੀ ਮੇਰੇ ਨਿਹੰਗ ਨਾਲ ਭੱਜ ਗਈ। ਤਾਂ ਇੱਕ ਗੁਰਦੁਆਰਾ ਸਾਹਿਬ ਦੇ ਇੱਕ ਪਾਠੀ ਜਿਹੜਾ ਸੀਗਾ ਉਹ ਉੱਥੇ ਰਹਿੰਦੇ ਸੀਗੇ ਤੇ ਇਹ ਗੁਰਦੁਆਰਾ ਸਾਹਿਬ ਜਾਂਦਾ ਤਾਂ ਉਸ ਪਾਠੀ ਦੀ ਇੱਕ ਸੱਤ ਕੁ ਸਾਲ ਦੀ ਬੱਚੀ ਸੀਗੀ ਤੇ ਪਰ ਬੱਚੀ ਦੀ ਮਾਂ ਮਰ ਚੁੱਕੀ ਸੀਗੀ। ਤਾਂ ਇਹਨੇ ਰਾਤ ਨੂੰ ਉਹ ਬੱਚੀ ਨੂੰ ਚੱਕ ਲਿਆਂਦਾ ਤਾਂ ਉਹਦੇ ਨਾਲ ਇਹਨੇ ਬਲਾਤਕਾਰ ਕੀਤਾ। ਬੱਚੀ ਇੰਨੀ ਛੋਟੀ ਸੀਗੀ ਕਿ ਉਹ ਬਲਾਤਕਾਰ ਨਾ ਸਹਾਰ ਸਕੀ ਤੇ ਬੱਚੀ ਮਰ ਜਾਂਦੀ ਆ ਉਹ। ਤੇ ਇਹਨੇ ਜਦੋਂ ਇਸ ਗੱਲ ਦਾ ਪਤਾ ਉਸ ਪਾਠੀ ਸਿੰਘ ਨੂੰ ਲੱਗਦਾ ਤੇ ਜਾਂ ਕੁੜੀ ਦੇ ਪਿਓ ਨੂੰ ਲੱਗਦਾ ਤਾਂ ਉਹ ਰੌਲਾ ਪਾਉਂਦਾ, ਤਾਂ ਇਹ ਪੂਲਾ ਉਹਨੂੰ ਕੁੱਟ-ਕੁੱਟ ਕੇ ਜਿਹੜਾ ਗੁਰਦੁਆਰੇ ਦੇ ਵਿੱਚੋਂ ਬਾਹਰ ਕੱਢ ਦਿੰਦਾ। ਐਡਾ ਇਹ ਘਟੀਆ ਬੰਦਾ ਸੀਗਾ, ਐਡੇ ਘਟੀਆ ਇਹਦੇ ਕੰਮ ਸੀਗੇ ਵੀ ਜਿਹੜੇ ਆਪਾਂ ਵੀਡੀਓ ਦੇ ਵਿੱਚ ਵੀ ਆਪਾਂ ਸ਼ੇਅਰ ਨਹੀਂ ਕਰ ਸਕਦੇਗੇ।
ਇੱਕ ਵਾਰੀ ਇਹਨੇ ਕੀ ਕੀਤਾ, ਜਿਹੜੀ ਇਹ ਗੁਰਦੁਆਰਾ ਸਾਹਿਬ ਦੇ ਵਿੱਚੋਂ ਬੱਚੀ ਸੀਗੀ, ਇਹ ਬੱਚੀ ਦਾ ਨਾਂ ਕੋਮਲ ਕੌਰ ਸੀਗਾ, ਠੀਕ ਹੈ। ਤਾਂ ਇਹਨੇ ਹੋਰ ਪਤਾ ਹੀ ਨਹੀਂ ਕਿੰਨੀਆਂ ਕੁ ਜਿਹੜੀਆਂ ਬੱਚੀਆਂ ਸੀਗੀਆਂ, ਬੇਕਸੂਰ ਬੱਚਿਆਂ ਨੂੰ ਆਪਦਾ ਜਿਹੜਾ ਸ਼ਿਕਾਰ ਬਣਾਇਆ ਸੀਗਾ। ਤੇ ਇਹਦੀ ਜਿਸ ਵੀ ਕਿਸੇ ਦੇ ਨਾਲ ਦੁਸ਼ਮਣੀ ਹੁੰਦੀ ਸੀਗੀ, ਉਹਨੂੰ ਤਾਂ ਇਹ ਮਾਰਦਾ ਹੀ ਮਾਰਦਾ ਹੁੰਦਾ ਸੀਗਾ, ਨਾਲ ਉਹਦਾ ਸਾਰਾ ਪਰਿਵਾਰ ਹੀ ਮਾਰ ਦਿੰਦਾ ਸੀਗਾ। ਇੱਥੋਂ ਤੱਕ ਕਿ ਕਈ ਵਾਰ ਤਾਂ ਇਹ ਉਹਦੇ ਰਿਸ਼ਤੇਦਾਰਾਂ ਤੱਕ ਨੂੰ ਵੀ ਮਾਰ ਦਿੰਦਾ ਸੀਗਾ, ਤਾਂ ਜੋ ਕੱਲ ਨੂੰ ਕੋਈ ਆ ਕੇ ਜਿਹੜਾ ਇਹਦੇ ਤੋਂ ਬਦਲਾ ਨਾ ਲੈ ਸਕੇ। ਇਹ ਐਡਾ ਗੰਦਾ ਬੰਦਾ ਸੀਗਾ। ਇੱਕ ਵਾਰੀ ਇਹ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾਂਦਾ ਤਾਂ ਉੱਥੇ ਕਿਸੇ ਨੌਜਵਾਨ ਨਾਲ ਇਹਦੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ, ਤਾਂ ਇਹਨੇ ਉਸ ਨੌਜਵਾਨ ਨੂੰ ਸਾਰਿਆਂ ਦੇ ਸਾਹਮਣੇ ਸ਼ਰੇਆਮ ਪਹਿਲਾਂ ਤਾਂ ਕੁੱਟਿਆ, ਬਾਅਦ ਚ ਉਹਨੂੰ ਕੁੱਟ ਕੇ ਤੇ ਉਹਨੂੰ ਨਹਿਰ 'ਚ ਸੁੱਟਤਾ ਸਾਰਿਆਂ ਦੇ ਸਾਹਮਣੇ। ਤਾਂ ਇਹਨੇ ਜਿਵੇਂ ਮੈਂ ਦੱਸਿਆ ਸੀਗਾ ਵੀ ਇਹਨੇ ਇੱਕ ਫੇਕ ਪਾਲਕੀ ਵੀ ਬਣਾਈ ਹੋਈ ਸੀਗੀ ਤੇ ਪਾਲਕੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਰੱਖਦਾ ਸੀਗਾ ਤੇ ਇੱਥੋਂ ਤੱਕ ਕਿ ਸ਼ਰਾਬ ਪੀ ਕੇ ਕਈ ਵਾਰੀ ਉਹਨੂੰ ਆਪ ਵੀ ਚਲਾਉਂਦਾ ਹੁੰਦਾ ਸੀਗਾ। ਇੱਕ ਵਾਰੀ ਇਹ ਸ਼ਰਾਬ ਨਾਲ ਡੱਕਿਆ ਅੰਮ੍ਰਿਤਸਰ ਸਾਹਿਬ ਪਹੁੰਚ ਜਾਂਦਾ ਤੇ ਉੱਥੇ ਜਾ ਕੇ ਜਦੋਂ ਟਾਸਕ ਫੋਰਸ ਨੂੰ ਇਹਦੇ ਬਾਰੇ ਪਤਾ ਲੱਗਦਾ ਤਾਂ ਉਹਨਾਂ ਨੇ ਇਹਨੂੰ ਦਵਲਿਆ, ਤਾਂ ਇਹ ਬੜਕ ਮਾਰ ਕੇ ਅੰਦਰ ਵੜ ਜਾਂਦਾ। ਤਾਂ ਉੱਥੋਂ ਇਹ ਡੂਢ ਘੰਟੇ ਬਾਅਦ ਉੱਥੋਂ ਜਿਹੜਾ ਬਾਹਰ ਨਿਕਲਦਾ। ਤਾਂ ਇੱਕ ਵਾਰੀ ਇਹਨੇ ਜਸਵੀਰ ਸਿੰਘ ਨਾਂ ਦਾ ਇੱਕ ਨੌਜਵਾਨ ਸੀਗਾ, ਉਹਦੀ ਪੂਲੇ ਨਾਲ ਥੋੜੀ ਬਹੁਤੀ ਬਹਿਸ ਚੱਲਦੀ ਰਹਿੰਦੀ ਸੀਗੀ, ਤਾਂ ਇੱਕ ਵਾਰੀ ਉਹ ਇਹਦੇ ਹੱਥ ਆ ਜਾਂਦਾ, ਤਾਂ ਪੂਲੇ ਨੇ ਪਹਿਲਾਂ ਤਾਂ ਉਹਨੂੰ ਕੁੱਟਿਆ, ਬਾਅਦ 'ਚ ਉਹਦੀਆਂ ਲੱਤਾਂ ਤੋੜੀਆਂ, ਫਿਰ ਬਾਹਾਂ ਤੋੜੀਆਂ, ਫਿਰ ਉਹਦੀਆਂ ਲੱਤਾਂ ਦੇ ਉੱਤੋਂ ਦੀ ਮੋਟਰਸਾਈਕਲ ਲੰਘਾਏ, ਤੇ ਉਦੋਂ ਬਾਅਦ 'ਚ ਉਹਨੂੰ ਟੋਟੇ ਟੋਟੇ ਕਰਕੇ ਉਹਨੂੰ ਤੰਦੂਰ ਦੇ ਵਿੱਚ ਸਾੜਤਾ। ਐਡਾ ਸੜਿਆ ਬੰਦਾ ਸੀਗਾ ਇਹ। ਤੇ ਇਹ ਸਾਰਾ ਕੁਝ ਪੁਲਿਸ ਦੇ ਤੇ ਜਥੇਬੰਦੀਆਂ ਦੇ ਸਾਹਮਣੇ ਹੁੰਦਾ ਸੀਗਾ, ਪਰ ਇਹਨੂੰ ਕਿਸੇ ਨੇ ਵੀ ਇਹ ਨਾ ਇਹਦੇ ਤੇ ਕੋਈ ਵੀ ਜਿਹੜਾ ਉਹ ਸਟੈਪ ਨਹੀਂ ਲਿਆ ਸੀਗਾ। ਤੇ ਫਿਰ ਵੀ ਇਹਦਾ ਅੱਜ ਤੱਕ ਵੀ ਕਦੇ ਵੀ ਇਹਦੇ ਤੇ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਹੁਕਮਨਾਮਾ ਇਹਨੂੰ ਜਿਹੜਾ ਜਾਰੀ ਨਹੀਂ ਹੋਇਆ ਸੀਗਾ। ਇੱਕ ਵਾਰੀ ਪਿੰਡ ਕਾਹਨ ਪਿੰਡ ਦੇ ਜਿਹੜਾ ਸੱਤ ਜੀ ਸੀਗੇ ਤੇ ਉਹਨਾਂ ਦੇ ਵਿੱਚ ਇੱਕ ਦੁੱਧ ਪੀਂਦਾ ਬੱਚਾ ਸੀਗਾ ਜਿਹਨੂੰ ਕਿ ਇਹ ਗੋਲੀਆਂ ਮਾਰ ਕੇ ਭੁੰਨ ਦਿੰਦਾ, ਠੀਕ ਹੈ। ਇਸ ਕੇਸ ਦੇ ਵਿੱਚ ਫਿਰ ਬਿਆਸ ਥਾਣੇ ਦੇ ਵਿੱਚ ਇੱਕ ਸੌ ਚੁਤਾਲੀ ਨੰਬਰ ਐਫ ਆਰ ਆਈ ਇਹਦੇ ਤੇ ਦਰਜ ਹੁੰਦੀ ਆ। ਤਾਂ ਇਸ ਐਫ ਆਰ ਆਈ ਦੇ ਵਿੱਚ ਉੱਨੀ ਸੌ ਇਕਾਨਵੇਂ ਦੇ ਵਿੱਚ ਹਾਈ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਪੂਲੇ ਨੂੰ ਜਿਹੜਾ ਜੇਲ੍ਹ ਭੇਜਿਆ ਜਾਂਦਾ। ਤਾਂ ਉਸ ਜੇਲ੍ਹ ਦੇ ਵਿੱਚ ਦੋ ਨੌਜਵਾਨ ਹੁੰਦੇ ਆ, ਹਰਚੰਦ ਸਿੰਘ ਤੇ ਗੱਗੂ, ਜਿਹੜੇ ਦੋਵੇਂ ਜਾਣੇ ਇਹਨੂੰ ਅੱਗ ਲਾ ਕੇ ਸਾੜ ਕੇ ਤੇ ਇਹਦਾ ਸੋਧਾ ਜਿਹੜਾ ਲਾਉਂਦੇ ਆ। ਤਾਂ ਜਿਹੜੇ ਸਾਰੇ ਜਿੰਨੇ ਬੇਕਸੂਰ ਨੌਜਵਾਨ ਜਾਂ ਬੱਚੀਆਂ ਨੇ ਇਹਦੇ ਕਤਲ ਕੀਤਾ ਸੀ ਤਾਂ ਉਹਨਾਂ ਦਾ ਬਦਲਾ ਲੈਂਦੇ ਆ। ਤੇ ਸੋ ਗੱਗੂ ਨੇ ਤੇ ਹਰਚੰਦ ਨੇ ਇਹਨੂੰ ਕਿਵੇਂ ਸਾੜਿਆ ਸੀਗਾ ਉਹ ਮੈਂ ਇਸ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ, ਕਿਉਂਕਿ ਉਹਨਾਂ ਦੋਨਾਂ ਨੌਜਵਾਨਾਂ ਨੂੰ ਮਾਨਯੋਗ ਹਾਈ ਕੋਰਟ ਨੇ ਬਾਇੱਜ਼ਤ ਬਰੀ ਕੀਤਾ ਸੀ ਇਸ ਕੇਸ ਦੇ ਵਿੱਚੋਂ। ਤੇ ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਸੁਣਨਾ ਚਾਹੁੰਦੇ ਹੋ ਵੀ ਉਹਨੂੰ ਕਿਵੇਂ ਮਾਰਿਆ ਸੀ, ਤਾਂ ਤੁਸੀਂ ਗੱਗੂ ਦੀਆਂ ਜਿਹੜੀਆਂ ਇੰਟਰਵਿਊਆਂ ਜਾ ਕੇ ਸੁਣ ਸਕਦੇ ਹੋ। ਸੋ ਤੁਹਾਨੂੰ ਇਹ ਪਾਪੀ ਦੀ ਸਟੋਰੀ ਕਿਵੇਂ ਦੀ ਲੱਗੀ? ਕਿਉਂਕਿ ਨਾ ਇਹਨੇ ਹੋਰ ਵੀ ਬਹੁਤ ਗੰਦੇ ਘਟੀਆ ਕੰਮ ਕੀਤੇ ਸੀਗੇ ਵੀ ਜਿਹੜੇ ਮੈਂ ਵੀਡੀਓ ਦੇ ਵਿੱਚ ਦੱਸ ਹੀ ਨਹੀਂ ਸਕਦਾ, ਸਿਰਫ ਓਨੀਆਂ ਓਨੀਆਂ ਗੱਲਾਂ ਮੈਂਸ਼ਨ ਕੀਤੀਆਂ ਕਿ ਜਿੰਨੀਆਂ ਕੁ ਆਪਾਂ ਵੀਡੀਓ ਦੇ ਵਿੱਚ ਦੱਸ ਸਕਦੇ ਸੀਗੇ। ਤੇ ਸੋ ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ। ਧੰਨਵਾਦ।